ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਮਾਰਨਿੰਗ ਦੇ ਇੱਥੇ ਸਾਢੇ ਸੱਤ ਹੋ ਗਏ ਨੇ। ਘਰ ਦੇ ਕੰਮ ਇੱਥੇ ਮੈਂ ਸਾਰੇ ਕਰ ਲਏ ਸੀ ਆਲਮੋਸਟ, ਤੇ ਜਸ ਆਪਣੀ ਸਕੂਲ ਚਲੇ ਗਈ ਸੀ ਤੇ ਵੱਡੀ ਬੇਟੀ ਅੱਜ ਆਪਣੇ ਘਰ ਹੀ ਸੀ, ਕਿਉਂਕਿ ਉਹਦੇ ਟੈਂਥ ਦੇ ਐਗਜ਼ਾਮ ਤੋਂ ਬਾਅਦ ਉਹ ਘਰ ਹੀ ਹੈਗੀ ਹਲੇ। ਤੇ ਹਾਂਜੀ, ਅੱਜ ਹੈਗੀ ਸੀ ਜੀ ਅੱਠੇ, ਤੇ ਆਪਾਂ ਜਾਂਦੇ ਹੁੰਦੇ ਜੀ ਮਾਤਾ ਰਾਣੀ ਦੇ ਮਾਈਸਰਖਾਨੇ ਮੱਥਾ ਟੇਕਣ, ਜਾਣੀ ਉੱਥੇ ਕੜਾਹੀ ਬਣਾ ਕੇ ਲੈ ਕੇ ਜਾਂਦੇ ਹਾਂ। ਕਈ ਵਾਰੀ ਪ੍ਰਸ਼ਾਦ ਉੱਥੋਂ ਵੀ ਲੈ ਲਈਦਾ, ਪਰ ਮੈਨੂੰ ਜ਼ਿਆਦਾਤਰ ਇੱਦਾਂ ਲੱਗਦਾ ਵੀ ਆਪਾਂ ਜਿਹੜਾ ਪ੍ਰਸ਼ਾਦ ਆ ਉਹ ਘਰ ਹੀ ਬਣਾ ਕੇ ਲੈ ਕੇ ਜਾਈਏ। ਅਤੇ ਹਾਂਜੀ, ਇੱਥੇ ਸਾਰੇ ਕੰਮ ਧੰਦੇ ਕਰਕੇ ਫਿਰ ਮੈਂ ਨਹਾ ਧੋ ਕੇ ਪ੍ਰਸ਼ਾਦ ਬਣਾਉਣ ਲੱਗੀ ਸੀ, ਅਤੇ ਨੂਰ ਵੀ ਆਪਣੀ ਜੀ ਹੋ ਗਈ ਸੀ ਇੱਥੇ ਤਿਆਰ, ਅਤੇ ਨੂਰ ਜਾਊਗੀ ਨਾਲ, ਅਤੇ ਸਾਹਿਬ ਜੀ ਵੀ ਆਪਣਾ ਤਿਆਰ ਸੀਗੇ। ਅਤੇ ਹਾਂਜੀ, ਬਸ ਇੱਥੇ ਮੈਂ ਪ੍ਰਸ਼ਾਦ ਬਣਾ ਰਹੀ ਸੀ। ਅੰਦਾਜ਼ੇ ਨਾਲ ਹੀ ਜਿਹੜਾ ਆਪਾਂ ਕੜਾਹ ਪ੍ਰਸ਼ਾਦ ਆ ਜਿਹੜਾ ਬਣਾਵਾਂਗੇ, ਕਿਉਂਕਿ ਫਿਰ ਉੱਥੇ ਵੀ ਕੰਜਕਾਂ ਨੂੰ ਪ੍ਰਸ਼ਾਦ ਆ ਜਿਹੜਾ ਖਵਾ ਦਿੰਦੇ ਹੁੰਦੇ ਆਪਾਂ ਕੰਜਕਾਂ ਬਿਠਾ ਕੇ। ਅਤੇ ਹਾਂਜੀ, ਜੋ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਅਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਅਤੇ ਹਾਂਜੀ, ਬਸ ਇੱਥੇ ਪ੍ਰਸ਼ਾਦ ਬਣ ਗਿਆ ਸੀਗਾ, ਅਤੇ ਨਾਲ ਹੀ ਬਸ ਇੱਥੇ ਮੈਂ ਜੋਤਾਂ ਵਾਸਤੇ ਘਿਓ ਲੈ ਕੇ ਜਾਊਂਗੀ, ਅਤੇ ਨਾਲ ਹੀ ਪ੍ਰਸ਼ਾਦ ਆ ਨਾ ਥੋੜ੍ਹਾ ਜਿਹਾ ਠੰਡਾ ਕਰਕੇ ਡੱਬੇ 'ਚ ਪਾ ਲਾਂਗੇ, ਨਹੀਂ ਤਾਂ ਜ਼ਿਆਦਾ ਗਰਮ ਹੋਊਗਾ ਨਾ, ਫਿਰ ਰਸਤੇ 'ਚ ਔਖਾ ਹੋਊਗਾ। ਥੋੜ੍ਹਾ ਜਿਹਾ ਚਿਰ ਆਪਾਂ ਇਹਨੂੰ ਇੱਦਾਂ ਹੀ ਰੱਖ ਦਾਂਗੇ, ਜਿਹਦੇ ਨਾਲ ਠੰਡਾ ਹੋ ਜਾਊਗਾ। ਅਤੇ ਮੈਂ ਘਰ ਵੀ ਬਸ ਹੁਣ ਜੋਤ ਲਗਾਉਣੀ ਸੀਗੀ, ਘਰ ਵੀ ਜੋਤ ਲਗਾ ਕੇ ਮੱਥਾ ਟੇਕ ਕੇ ਫਿਰ ਆਪਾਂ ਚੱਲਾਂਗੇ ਮੱਥਾ ਟੇਕਣ ਮਾਤਾ ਰਾਣੀ ਦੇ। ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਅਤੇ ਕਿਉਂਕਿ ਮੇਰੇ ਤੋਂ ਜ਼ਿਆਦਾ ਬਲੌਗ ਤਾਂ ਨਹੀਂ ਬਣਿਆ, ਛੋਟਾ ਜਿਹਾ ਬਲੌਗ ਆ, ਥੋੜ੍ਹੇ ਜਿਹੇ ਮਿੰਟਾਂ ਦੀ ਆ। ਪਲੀਜ਼ ਫੁੱਲ ਵਾਚ ਜ਼ਰੂਰ ਕਰਕੇ ਜਾਇਓ। ਅਤੇ ਹਾਂਜੀ, ਬਸ ਇੱਥੇ ਆਪਣਾ ਪ੍ਰਸ਼ਾਦ ਆ ਜਿਹੜਾ ਬਣ ਗਿਆ ਸੀ। ਜਿਹੜੇ ਆਪਣੇ ਬਰਤਨ ਵਗੈਰਾ ਨੇ ਉਹ ਮੈਂ ਸਾਰੇ ਨਾਲ ਦੀ ਨਾਲ ਚੱਕ ਦੂੰ। ਜਿਹੜੇ ਪਹਿਲਾਂ ਬਰਤਨ ਸੀਗੇ ਮੈਂ ਸਾਰੇ ਕਲੀਨ ਕਰਤੇ ਸੀ। ਤਕਰੀਬਨ ਕਿਚਨ ਦਾ ਸਾਰਾ ਕੰਮ ਮੇਰਾ ਹੋ ਗਿਆ ਸੀ, ਰੋਟੀ ਵਗੈਰਾ ਮੈਂ ਇੱਥੇ ਬਣਾਤੀ ਸੀਗੀ। ਅਤੇ ਹਾਂਜੀ, ਬਸ ਥੋੜ੍ਹਾ ਜਿਹਾ ਪ੍ਰਸ਼ਾਦ ਆਪਣਾ ਇੱਥੇ ਠੰਡਾ ਹੋ ਗਿਆ ਸੀਗਾ, ਅਤੇ ਮੈਂ ਉਹ ਨਿੱਕੇ ਡੱਬੇ ਦੇ ਵਿੱਚ ਪਾ ਕੇ ਲੈ ਕੇ ਚੱਲਾਂਗੇ ਆਪਾਂ ਨਾਲ। ਅਤੇ ਇੱਥੇ ਨੂਰ ਮੇਰੇ ਕੋਲ ਖੜ੍ਹੀ ਸੀ, ਜਿੱਦ ਕਰ ਰਹੀ ਸੀ, ਕਹਿੰਦੀ ਮੈਂ ਖਾਣਾ, ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਉੱਥੇ ਮਾਤਾ ਰਾਣੀ ਦੇ ਆਪਾਂ ਮੱਥਾ ਟੇਕ ਆਈਏ, ਫਿਰ ਆ ਕੇ ਜਾਂ ਫਿਰ ਉੱਥੇ ਪ੍ਰਸ਼ਾਦ ਆ ਵੀ ਤੂੰ ਲੈ ਲਈ। ਬੱਚੇ ਥੋੜ੍ਹੀ ਜਿਹੀ ਚੀਜ਼ ਨੂੰ ਹੈ ਨਾ ਦੇਖ ਕੇ ਕਰਦੇ ਹੁੰਦੇ ਨੇ, ਖਾਣਾ ਦਾ ਕੋਈ ਉਹ ਨਹੀਂ ਹੁੰਦਾ ਹੈਗਾ ਇਹਨਾਂ ਨੇ, ਬਸ ਇੱਕ ਦੇਖ ਕੇ ਇੱਦਾਂ ਹੁੰਦਾ ਵੀ ਆਪਾਂ ਵੀ ਲਈਏ। ਅਤੇ ਲਓ ਜੀ, ਨੂਰ ਲੈ ਕੇ ਆਈ ਸੀ ਪੋਲੀਥੀਨ, ਜਿਹਦੇ ਵਿੱਚ ਮੈਂ ਪਾ ਕੇ ਲੈ ਕੇ ਜਾਊਂਗੀ। ਅਤੇ ਡੱਬੀ ਦੇ ਵਿੱਚ ਜੀ ਆਪਾਂ ਨੇ ਪਾ ਲਿਆ ਸੀ ਘਿਓ ਜੋਤਾਂ ਵਾਸਤੇ, ਉੱਥੇ ਆਪਾਂ ਜੋਤ 'ਚ ਪਾ ਆਵਾਂਗੇ। ਬਾਕੀ ਸਮਾਨ ਜੀ ਆਪਾਂ ਉੱਥੇ ਜਾ ਕੇ ਲਵਾਂਗੇ। ਅਤੇ ਹਾਂਜੀ, ਇੱਥੇ ਮੈਂ ਜੋਤ ਧੂਪ ਬੱਤੀ ਕਰਤੀ ਸੀ।
ਹਾਂਜੀ, ਆਪਾਂ ਹੋ ਗਏ ਜੀ ਰੈਡੀ, ਆਪਾਂ ਚੱਲਦੇ ਮਾਤਾ ਰਾਣੀ ਦੀ ਮੱਥਾ ਟੇਕਣ ਮਾਈਸਰਖਾਨੇ। ਤੇ ਜੀ ਦੇਗ ਮੈਂ ਬਣਾ ਲਈ, ਤੇ ਆਪਾਂ ਜੋਤ ਵਾਸਤੇ ਘਿਓ ਲੈ ਕੇ ਚੱਲਾਂਗੇ, ਤੇ ਬਾਕੀ ਕੰਮ ਜੀ ਮੈਂ ਆ ਕੇ ਕਰੂੰਗੀ। ਬੇਟੀ ਆਪਣੀ ਖੇਡਾ ਰਹੀ ਹੈਗੀ। ਰੋਟੀ ਵਗੈਰਾ ਬਣਾ ਲਈ ਸੀ, ਤੇ ਬਸ ਜੀ ਸਾਫ ਸਫਾਈਆਂ ਵੀ ਕਰਤੀਆਂ ਸੀਗੀਆਂ। ਥੋੜ੍ਹਾ ਮੋਟਾ ਜਿਹਾ ਕੰਮ ਰਹਿ ਗਿਆ, ਜਿਵੇਂ ਕੱਪੜੇ ਵਗੈਰਾ ਫੋਲਡ ਕਰਨ ਵਾਲੇ ਹਨ, ਇੱਦਾਂ ਦਾ ਕੁਛ ਕੰਮ ਰਹਿ ਗਿਆ, ਉਹ ਆਪਾਂ ਆ ਕੇ ਕਰਦੇ। ਚਲੋ ਜੀ, ਚੱਲਦੇ ਆਪਾਂ ਮਾਤਾ ਰਾਣੀ ਦੇ ਮੱਥਾ ਟੇਕਣ, ਬਣੇ ਰਹੋ ਤੁਸੀਂ ਆਪਣੇ ਨਾਲ।
ਹਾਂਜੀ, ਇੱਥੇ ਆਪਾਂ ਪਹੁੰਚ ਗਏ ਸੀਗੇ। ਵੈਸੇ ਅੱਜ ਇੰਨਾ ਇਕੱਠ ਤਾਂ ਨਹੀਂ ਹੈਗਾ ਸੀਗਾ, ਅੱਠੇ ਸੀ, ਕਿਉਂਕਿ ਸੱਠ ਸੱਤੇ ਅੱਠੇ ਨੂੰ ਜ਼ਿਆਦਾ ਜਿਹੜਾ ਮੇਲਾ ਭਰਦਾ, ਅਤੇ ਅੱਜ ਅੱਠੇ ਨੂੰ ਇੰਨਾ ਜ਼ਿਆਦਾ ਨਹੀਂ ਹੈਗਾ ਸੀ, ਕਿਉਂਕਿ ਥੋੜ੍ਹਾ ਜਿਹਾ ਜਲਦੀ ਸੀ। ਤਕਰੀਬਨ ਅਸੀਂ ਅੱਠ ਵਜੇ ਨੂੰ ਪਹੁੰਚ ਗਏ ਸੀਗੇ। ਅਤੇ ਦੇਖੋ ਬਾਜ਼ਾਰ, ਦੁਕਾਨਾਂ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇਗੀਆਂ, ਖੇਡਾਂ ਵਗੈਰਾ ਹੋਰ ਇੱਥੇ ਤਾਂ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਸੀਗੀਆਂ। ਜਿਹੜਾ ਬਾਜ਼ਾਰ ਆ ਉਹ ਯਾਨੀ ਕਿ ਮੰਦਿਰ ਦੇ ਅਗਲੀ ਸਾਈਡ ਆ ਜਿਹੜਾ ਲੱਗਦਾ ਗਾ। ਅਤੇ ਲਓ ਜੀ, ਇੱਥੇ ਆਪਾਂ ਨੇ ਪ੍ਰਸ਼ਾਦ ਵੀ ਲੈ ਲਿਆ ਸੀ, ਜੋ ਵੀ ਆਪਾਂ ਨੇ ਚੜ੍ਹਾਵਾ ਮਾਤਾ ਰਾਣੀ ਦੇ ਚੜ੍ਹਾਉਣਾ, ਸ਼ਿੰਗਾਰ ਦਾ ਸਮਾਨ ਹੁੰਦਾ ਜਿਹੜਾ। ਅਤੇ ਹਾਂਜੀ, ਬਸ ਆਪਾਂ ਮੋਟਰਸਾਈਕਲ ਪਿੱਛੇ ਹੀ ਮੇਨ ਸੜਕ 'ਤੇ ਆਪਾਂ ਨੇ ਉੱਥੇ ਸਟੈਂਡ ਕਰਤਾ ਸੀ, ਅਤੇ ਇੱਥੇ ਆਪਾਂ ਪੈਦਲ ਹੀ ਚੱਲਾਂਗੇ ਮਾਤਾ ਰਾਣੀ ਦੇ ਦਰਸ਼ਨ ਕਰਨ। ਹਾਂਜੀ, ਇਹ ਜਿਹੜਾ ਮੰਦਿਰ ਆ ਬਹੁਤ ਹੀ ਜ਼ਿਆਦਾ ਯਾਨੀ ਕਿ ਪ੍ਰਾਚੀਨ ਮੰਦਿਰ ਆ ਜਿਹੜਾ ਬਣਿਆ ਹੋਇਆ ਇੱਥੇ। ਜਿਹੜੇ ਇੱਥੇ ਯਾਨੀ ਕਿ ਕੋਲੇ ਦੇ ਨੇ ਹੈ ਨਾ, ਉਹ ਤਾਂ ਸਾਰੇ ਜਾਣਦੇ ਹੋਣਗੇ ਮਾਈਸਰਖਾਨੇ ਦੇ ਮੇਲੇ ਨੂੰ। ਸਾਲ 'ਚ ਇਹ ਦੋ ਵਾਰੀ ਜਿਹੜਾ ਮੇਲਾ ਗਾ ਭਰਦਾ, ਅਤੇ ਇੱਥੇ ਮਿੱਟੀ ਗੰਢ ਜੋੜੇ ਦੀ ਜਾਂ ਫਿਰ ਬੱਚੇ ਦੀ ਜਿਹੜੀ ਸੁੱਖ ਆ ਉਹ ਲਹਿੰਦੀ ਹੈਗੀ। ਅਤੇ ਅਸੀਂ ਵੀ ਆਏ ਵਾਰੀ ਯਾਨੀ ਮੇਲੇ 'ਤੇ ਆਉਂਦੇ ਹਾਂ। ਸ਼ੁਰੂ ਤੋਂ ਜਿਵੇਂ ਆਪਣੇ ਪੁਰਾਣੇ ਬਜ਼ੁਰਗ ਆ ਨਾ ਮੱਥਾ ਟੇਕਦੇ ਆ, ਮੰਨਦੇ ਆ, ਉੱਦਾਂ ਆਪਾਂ ਨੂੰ ਵੀ ਨਾਲ ਨਾਲ ਕਰਨਾ ਪੈਂਦਾ ਗਾ। ਅਤੇ ਹਾਂਜੀ, ਮੰਦਰ ਇੱਥੇ ਇਹ ਇਹਦੇ ਵਿੱਚ ਯਾਨੀ ਕਿ ਕਈ ਮੰਦਰ ਅਲੱਗ ਅਲੱਗ ਜਗ੍ਹਾ ਜਿਹੜੀ ਬਣੀ ਹੋਈ ਆ ਮਾਤਾ ਰਾਣੀ ਦੀ, ਬਾਕੀ ਭੋਲੇ ਸ਼ੰਕਰ ਦੀ, ਅਤੇ ਹੋਰ ਵੀ ਜਿੰਨੇ ਵੀ ਦੇਵੀ ਦੇਵਤੇ ਨੇ ਸਾਰਿਆਂ ਦੇ ਜਿਹੜੇ ਹੈਗੇ ਨੇ ਮੰਦਰ ਬਣੇ ਹੋਏ ਨੇਗੇ। ਅਤੇ ਇੱਧਰਲੀ ਸਾਈਡ ਜੀ ਆਪਣੇ ਯਾਨੀ ਕਿ ਮਿੱਟੀ ਨਿਕਲਦੀ ਆ। ਹਾਂਜੀ ਜੀ, ਇੱਥੇ ਪਹਿਲਾਂ ਆਪਾਂ ਨੇ ਆ ਕੇ ਸਰੋਵਰ 'ਚ ਹੱਥ ਮੂੰਹ ਧੋਤੇ, ਅਤੇ ਫਿਰ ਆਪਾਂ ਬਾਹਰਲੀ ਸਾਈਡ ਜਾ ਕੇ ਜਿੱਥੇ ਮਿੱਟੀ ਨਿਕਲਦੀ ਆ ਉੱਥੇ ਆਪਾਂ ਯਾਨੀ ਕਿ ਪੱਲੇ ਦੇ ਵਿੱਚ ਮਿੱਟੀ ਪਾ ਕੇ ਲੈ ਕੇ ਜਾਂਦੇ ਆ, ਦੁਪੱਟੇ ਦੇ ਪੱਲੇ 'ਚ। ਅਤੇ ਫਿਰ ਅਸੀਂ ਨੇ ਮਿੱਟੀ ਕੱਢੀ, ਅਤੇ ਉਸ ਤੋਂ ਬਾਅਦ ਜੀ ਇੱਧਰ ਆ ਗਏ ਸੀ ਆਪਾਂ ਮੰਦਰ 'ਚ ਮੱਥਾ ਟੇਕਣ। ਇੱਥੇ ਆਪਾਂ ਨਾਲੇ ਪ੍ਰਸ਼ਾਦ ਦਾ ਭੋਗ ਲਵਾਵਾਂਗੇ ਅਤੇ ਨਾਲ ਹੀ ਆਪਾਂ ਜੀ ਜੋ ਵੀ ਆਪਣਾ ਚੜ੍ਹਾਵਾ ਆਪਾਂ ਲੈ ਕੇ ਆਏ ਸੀ ਉਹ ਆਪਾਂ ਮਾਤਾ ਰਾਣੀ ਨੂੰ ਭੇਟ ਕਰਾਂਗੇ। ਅਤੇ ਮਾਤਾ ਰਾਣੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ ਖੁਸ਼ਹਾਲੀ ਰੱਖੇ, ਹਰ ਇੱਕ ਦੇ ਜੀਵਨ ਦੇ ਵਿੱਚ ਉਹਨੂੰ ਤਰੱਕੀ ਦੇਵੇ। ਅਤੇ ਲਓ ਜੀ, ਤੁਸੀਂ ਵੀ ਕਰੋ ਨਾਲ ਨਾਲ ਦਰਸ਼ਨ। ਅਤੇ ਉੱਧਰ ਆਪਾਂ ਮੇਨ ਦਰਬਾਰ ਸੀ ਜਿਹੜਾ, ਉੱਥੇ ਦਰਸ਼ਨ ਕਰ ਆਏ ਸੀ। ਇੱਧਰ ਆ ਗਏ ਜੀ ਜੀ ਆਪਾਂ ਜਿੱਥੇ ਸਾਰੇ ਮਾਤਾ ਰਾਣੀ ਦੇ ਜਿਹੜੇ ਸਰੂਪ ਨੇ ਉਹ ਬਣੇ ਹੋਏ ਨੇਗੇ, ਕ੍ਰਿਸ਼ਨ ਮਹਾਰਾਜ, ਸ਼ਿਵ ਜੀ ਮਹਾਰਾਜ ਅਤੇ ਬਾਕੀ ਹੋਰ ਵੀ ਜਿੰਨੇ ਆਪਣੇ ਦੇਵੀ ਦੇਵਤੇ ਹੁੰਦੇ ਨੇ ਸਾਰਿਆਂ ਦੇ ਇੱਧਰ ਜਿਹੜੇ ਹੈਗੇ ਸਰੂਪ ਬਣੇ ਹੋਏ ਨੇਗੇ। ਅਤੇ ਲਓ ਜੀ, ਨਾਲ ਨਾਲ ਆਪਾਂ ਵੀ ਦਰਸ਼ਨ ਕਰ ਰਹੇ ਹਾਂ ਅਤੇ ਨਾਲ ਮੈਂ ਤੁਹਾਨੂੰ ਵੀ ਦਰਸ਼ਨ ਕਰਵਾ ਰਹੀ ਹਾਂ ਜਿੰਨਾ ਕੁ ਮੇਰੇ ਤੋਂ ਬਣਿਆ ਗਾ। ਹਾਂਜੀ, ਇਸ ਤੋਂ ਬਾਅਦ ਆਪਾਂ ਇੱਧਰ ਆ ਗਏ ਸੀ ਜੀ ਬੇਰੀ ਹੇਠਾਂ। ਬੇਰੀ ਹੇਠਾਂ ਬੈਠ ਕੇ ਆਪਾਂ ਨੇ ਚੌਂਕੀ ਭਰੀ ਦਸ ਪੰਦਰਾਂ ਕੁ ਮਿੰਟ ਜਿੰਨੀ ਆਪਣੀ ਸ਼ਰਧਾ ਗੀ। ਅਤੇ ਫਿਰ ਆਪਾਂ ਗਏ ਜੀ ਲੰਗਰ 'ਚ, ਉੱਥੇ ਆਪਾਂ ਨੇ ਲੰਗਰ ਛਕਿਆ। ਲੰਗਰ ਸੀਗਾ ਜੀ ਪੂਰੀਆਂ ਛੋਲਿਆਂ ਦਾ ਅਤੇ ਨਾਲ ਕੜ੍ਹੀ ਚੌਲ ਸੀਗੇ। ਅਤੇ ਲਓ ਜੀ, ਫਿਰ ਆ ਗਏ ਸੀ ਇੱਧਰ ਆਪਾਂ ਮੇਲੇ ਦੇ ਬਾਜ਼ਾਰ ਦੇ ਵਿੱਚ। ਦੇਖੋ, Noor ਨੂੰ ਨਾ ਇੱਥੇ ਕੋਈ ਵੀ ਖੇਡ ਨਹੀਂ ਸੀ ਪਸੰਦ ਆ ਰਹੀ। ਜਦੋਂ ਇੱਕ ਖੇਡ ਚੱਕਦੀ ਸੀ ਤਾਂ ਅੱਗੇ ਹੋ ਜਾਂਦੀ ਸੀ, ਪਤਾ ਨਹੀਂ ਉਹਨੇ ਯਾਨੀ ਕਿ ਜਿਹੜੀ ਚੀਜ਼ ਚੱਕਦੀ ਸੀਗੀ ਜਾਂ ਤਾਂ ਉਹਦੇ ਲੈਣ ਜਾਂਦੀ ਕਿ ਨਹੀਂ ਕਿ ਬੱਚਿਆਂ ਵਾਲੀਆਂ ਖੇਡਾਂ ਚੱਕ ਰਹੀ ਸੀ ਉਹ ਇੱਥੇ। ਹਾਂਜੀ, ਮਾਤਾ ਰਾਣੀ ਦੇ ਦਰਸ਼ਨ ਕਰਨ ਤੋਂ ਬਾਅਦ ਇੱਥੇ ਆ ਗਏ ਸੀ ਆਪਾਂ ਰਸਤੇ 'ਚ ਗੁਰੂ ਘਰ ਤਰਸਰ ਸਾਹਿਬ, ਉੱਥੇ ਆਪਾਂ ਨੇ ਮੱਥਾ ਟੇਕਿਆ।
ਤੇ ਹਾਂਜੀ, ਬਸ ਇੱਥੇ ਆਪਾਂ ਘਰ ਆ ਗਏ ਸੀ ਤੇ ਬੱਚਿਆਂ ਲਈ ਲੈ ਕੇ ਆਏ ਸੀ ਇਹ ਵਾਲੀ, ਉਹਨਾਂ ਨੇ ਯਾਨੀ ਕਿ ਕੋਠੀ ਜਿਹੀ ਮੰਗਵਾਈ ਸੀ, ਯਾਨੀ ਕਿ ਨੰਬਰ ਵਾਈਜ਼ ਇਹ ਜਿਹੜੀ ਹੈਗੀ ਜੁਆਇੰਟ ਹੁੰਦੇ ਤੇ ਬਹੁਤ ਸੋਹਣੀ ਸੀਨਰੀ ਜਿਹਨਾਂ ਦੀ ਕੋਠੀ ਜਿਹੀ ਬਣ ਕੇ ਤਿਆਰ ਹੁੰਦੀ ਆ। ਤੇ ਇੱਥੇ ਬਸ ਬੱਚੇ ਜੀ ਉਹੀ ਲੱਗੇ ਹੋਏ ਸੀਗੇ ਤਿਆਰ ਕਰਨ। ਤੇ ਪਲੀਜ਼ ਜਿੱਦਾਂ ਦੀ ਵੀ ਤੁਹਾਨੂੰ ਆਪਣੀ ਵੀਡੀਓ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪਲੀਜ਼ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਹਾਂਜੀ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਐਂਡ 'ਤੇ ਦਿਖਾਉਂਦੀ ਹਾਂ ਵੀ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਸੀ, ਪਰ ਮਿਹਨਤ ਇਹਨਾਂ ਨੂੰ ਬਹੁਤ ਜ਼ਿਆਦਾ ਲੱਗੀ, ਤਕਰੀਬਨ ਡੇਢ ਦੋ ਘੰਟੇ ਇਹਨਾਂ ਨੂੰ ਲੱਗ ਗਏ ਸੀਗੇ ਤਿਆਰ ਕਰਨ ਦੇ ਵਿੱਚ। ਹਾਂਜੀ, ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਆਪਾਂ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।